ਕੌਮ ਕਦੀ ਪ੍ਰਵਾਨ ਨਹੀਂ ਕਰੂਗੀ। ਔਰ ਬਾਦਲ ਪਰਿਵਾਰ ਔਰ ਇਹ ਸਾਰਾ ਲੁੰਗ ਲਾਣਾ ਚੋਰਾਂ ਦਾ, ਇਹਨਾਂ ਨੇ ਤਹੱਈਆ ਕਰ ਲਿਆ ਵਾ ਵੀ ਅਸੀਂ ਸਿੱਖਾਂ ਦਾ ਜਿਹੜਾ ਨਿਰੋਲ ਇਤਿਹਾਸ ਹੈ ਉਹ ਰਹਿਣ ਨਹੀਂ ਦੇਣਾ। ਇਹ ਕੀ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦੇ ਵੀ ਸਾਡੇ ਜਥੇਦਾਰ ਰਾਤ ਨੂੰ 1 ਵਜੇ 3 ਵਜੇ ਲਾਏ ਜਾਂਦੇ ਆ? ਉਹ ਯਾਰ ਸਾਡੀ ਮਾਨ ਮਰਜ਼ਾਦਾ ਜਥੇਦਾਰਾਂ ਦੀ, ਸਾਡੀ ਕੋਈ ਪਰੰਪਰਾ ਵਾ। ਇਹ ਤਾਂ ਮੈਂ ਤਾਂ ਇਹ ਕਹਿੰਦਾ ਕਿ ਐਡੇ ਨਿਸ਼ਰਮ ਹੋ ਗਏ ਵੀ ਇਹਨਾਂ ਨੇ ਜਿਹੜਾ ਸਿਆਸਤ ਦਾ ਕੁੰਡਾ ਸੀ ਉਹ ਧਰਮ ਤੇ ਰੱਖ ਦਿੱਤਾ। ਹਮੇਸ਼ਾ ਧਰਮ ਦਾ ਕੁੰਡਾ ਸਿਆਸਤ ਦੇ ਉੱਤੇ ਰਿਹਾ ਵਾ। ਇਹ ਤਾਨਾਸ਼ਾਹੀ ਰਵੱਈਆ ਜਦੋਂ ਤੋਂ SGPC ਬਾਦਲਾਂ ਦੇ ਕਬਜ਼ੇ 'ਚ ਆਈ ਆ, ਚਾਹੇ ਤਾਨਾਸ਼ਾਹੀ ਰਵੱਈਏ ਦੇ ਕਬਜ਼ੇ 'ਚ ਆਈ ਆ, ਉਦੋਂ ਤੋਂ ਦਿਖਾਲਿਆ ਜਾ ਰਿਹਾ ਵਾ ਕਿ ਇਹ ਸ਼੍ਰੋਮਣੀ ਕਮੇਟੀ ਤਾਨਾਸ਼ਾਹੀ ਰਵੱਈਆ ਦਿਖਾ ਰਹੀ ਆ। ਜਿੱਥੇ ਨਿਮਰਤਾ ਦਿਖਾਈ ਜਾਣੀ ਸੀ ਉੱਥੇ ਧੱਕਾਸ਼ਾਹੀ। ਔਰ ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਵਾ ਔਰ ਜਥੇਦਾਰਾਂ ਨੂੰ ਉਤਾਰਨ ਦੇ ਵਿੱਚ ਸਾਰੀਆਂ ਪੰਜਾਬ ਦੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸਿੱਖ ਜਥੇਬੰਦੀਆਂ ਦਾ ਵਿਰੋਧ ਆ। ਔਰ ਮੈਂ ਇਹਨਾਂ ਲਾਣੇ ਕੋ ਪੁੱਛਣਾ ਚਾਹੁੰਦਾ, ਬਾਦਲ ਪਰਿਵਾਰ ਕੋ ਵੀ, ਇਹ ਜਿਹੜਾ ਸਾਰਾ ਟੋਲਾ ਵਾ, ਕਿ ਤੁਸੀਂ ਪਹਿਲਾਂ ਤਾਂ ਗਲਤੀਆਂ ਕੀਤੀਆਂ, ਮਾਫੀ ਅਕਾਲ ਤਖਤ ਸਾਹਿਬ ਤੋਂ ਮੰਗ ਲਈ, ਹੁਣ ਜਿਹੜੀਆਂ ਗਲਤੀਆਂ ਕਰ ਰਹੇ ਹੋ ਸਿੱਧੀ ਅਕਾਲ ਤਖਤ ਸਾਹਿਬ ਨਾਲ ਟੱਕਰ, ਗੁਰੂ ਕੀ ਸਾਧ ਸੰਗਤ ਨਾਲ ਸਿੱਧੀ ਟੱਕਰ, ਇਹਦੀ ਮਾਫੀ ਕਿੱਥੋਂ ਮੰਗੋਗੇ? ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਮੁਲਾਜ਼ਮਾਂ ਦੇ ਨਾਲ ਧੱਕਾ ਹੁੰਦਾ ਤੇ ਬਹੁਤ ਸਾਰੇ ਲੀਡਰਾਂ ਦੀ ਚਾਲਪਲੂਸੀ ਕਰਦੇ ਆ। ਔਰ ਮੈਂ ਉਸ ਟਾਈਮ ਵੀ ਉਸ ਚੀਜ਼ ਦਾ ਵਿਰੋਧ ਕੀਤਾ ਸੀ ਕਿ ਸ਼੍ਰੋਮਣੀ ਕਮੇਟੀ ਹੁਣ ਇਹਨਾਂ ਦੇ ਕਬਜ਼ੇ 'ਚ ਨਹੀਂ ਰਹਿਣੀ, ਨਾ ਸਿੱਖ ਸੰਗਤਾਂ ਨੇ ਰਹਿਣ ਦੇਣੀ ਆ। ਕੋਈ ਵੀ ਸੱਚਾ ਸੁੱਚਾ ਸਿੱਖ ਇਸ ਚੀਜ਼ ਲਈ ਅਗਵਾਈ ਕਰਕੇ ਅੱਗੇ ਤੁਰ ਜੇ, ਲੋਕਾਂ ਨੇ ਉਹਨਾਂ ਨੂੰ ਸਾਥ ਦੇਣਾ ਹੀ ਦੇਣਾ ਵਾ। ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਵਾ, ਸਿੱਖ ਕੌਮ ਨਾਲ ਮੱਥਾ ਲਾਇਆ ਵਾ। ਆਹ ਆਉਣ ਵਾਲੀ ਜਿਹੜੀ ਸਿੱਖ ਕੌਮ ਆ, ਤੁਸੀਂ ਇਹਨਾਂ ਨੂੰ RSS ਕਹਿੰਦੇ ਜੋ? ਤੁਸੀਂ ਇਹਨਾਂ ਨੂੰ RSS ਕਹਿੰਦੇ ਜੋ ਜਿਹੜੇ ਅੱਜ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ? ਉਹ ਤੁਸੀਂ ਸਾਰੀ ਉਮਰ ਗੁਰੂ ਘਰ ਦੀ ਗੋਲਕ ਖਾਧੀ, ਸਾਰੀ ਉਮਰ ਤੁਸੀਂ ਗੋਲਕਾਂ ਹੰਢਾਈਆਂ ਤੇ ਤੁਸੀਂ ਅੱਜ ਸਿੱਖਾਂ ਨੂੰ RSS ਕਹਿ ਰਹੇ ਜੋ।
ਦਮਦਮੀ ਟਕਸਾਲ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਅੰਤਰਿਮ ਕਮੇਟੀ ਦੇ ਲਏ ਗਏ ਫੈਸਲੇ ਦੇ ਵਿਰੋਧ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਦਾ ਦਿਨ ਤੈਅ ਕੀਤਾ ਗਿਆ। ਤਾਂ ਇੱਕ SGPC ਦਾ ਉਹ ਮੁਲਾਜ਼ਮ ਹੈ ਜਿਹਨੂੰ ਕੁਝ ਸਮਾਂ ਪਹਿਲਾਂ SGPC ਦੇ ਵੱਲੋਂ ਬਰਖਾਸਤ ਕਰ ਦਿੱਤਾ ਗਿਆ ਸੀ, ਇਹਨਾਂ ਦੇ ਕਹਿਣ ਦੇ ਅਨੁਸਾਰ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੁੱਧ ਸਿੰਘ ਝਾਮਕਾ ਜੀ, ਹਲਕਾ ਮਜੀਠਾ।
SGPC ਦੇ ਵੱਲੋਂ ਤੁਹਾਨੂੰ ਬਰਖਾਸਤ ਕੀਤਾ ਗਿਆ ਸੀ, ਕੀ ਕਾਰਨ ਬਣਿਆ ਸੀ, ਕਿਉਂ ਹੋਇਆ ਸੀ ਇਹ ਸਾਰਾ ਕੁਝ?
ਨਹੀਂ ਜੀ, ਮੈਂ ਦੱਸਦਾ ਵਾਂ, ਜਿਹੜਾ ਇਹ ਤਾਨਾਸ਼ਾਹੀ ਰਵੱਈਆ ਅੱਜ ਦਿਖਾਲ ਰਹੇ ਆ, ਇਹ ਤਾਨਾਸ਼ਾਹੀ ਰਵੱਈਆ ਜਦੋਂ ਤੋਂ SGPC ਬਾਦਲਾਂ ਦੇ ਕਬਜ਼ੇ 'ਚ ਆਈ ਆ, ਚਾਹੇ ਤਾਨਾਸ਼ਾਹੀ ਰਵੱਈਏ ਦੇ ਕਬਜ਼ੇ 'ਚ ਆਈ ਆ, ਉਦੋਂ ਤੋਂ ਦਿਖਾਲਿਆ ਜਾ ਰਿਹਾ ਵਾ। ਔਰ ਮੈਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਅਵਤਾਰ ਸਿੰਘ ਮੱਕੜ ਸੀ, ਉਹਨਾਂ ਦੇ ਅਗਵਾਈ ਵਿੱਚ ਭਰਤੀ ਹੋਇਆ ਸੀ ਤੇ ਉਦੋਂ ਵੀ ਮੈਂ ਇਹੋ ਮੰਗਾਂ ਰੱਖੀਆਂ ਸੀ ਵੀ ਸਾਨੂੰ ਪਹਿਲਾਂ ਸ਼੍ਰੋਮਣੀ ਕਮੇਟੀ ਸੁਧਾਰ ਕਰਨ ਦੀ ਲੋੜ ਆ।
ਜਿਹੜਾ ਹੁਣ ਇਹ ਅੱਜ ਸਿੰਘ ਸਾਹਿਬਾਂ ਤੇ ਫੈਸਲਾ ਸੁਣਾਇਆ ਨਾ, ਇਹ ਫੈਸਲਾ ਮੇਰੇ ਤੇ ਵੀ ਸੁਣਾਉਣਾ ਚਾਹੁੰਦੇ ਸੀ, ਪਰ ਉਦੋਂ ਦਾਸ ਨੂੰ ਪਤਾ ਸੀ ਇਹਨਾਂ ਦੀਆਂ ਬਚਕਿੰਨੀਆਂ ਨੀਤੀਆਂ ਦਾ, ਔਰ ਮੈਂ ਆਪ ਹੀ ਪਹਿਲਾਂ ਰਿਜ਼ਾਈਨ ਦੇ ਦਿੱਤਾ। ਔਰ ਮੈਨੂੰ ਪਤਾ ਸੀ ਜਿਵੇਂ ਅੱਜ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਕੇ ਕੱਢਿਆ ਨਾ, ਇਸ ਤਰੀਕੇ ਨਾਲ ਮੈਨੂੰ ਵੀ ਕੱਢਦੇ, ਆਟਾ ਚੋਰੀ ਕਰਦਾ ਫੜਿਆ ਗਿਆ, ਕਿਉਂਕਿ ਮੈਂ ਗੱਲ ਸਿਧਾਂਤਾਂ ਦੀ ਕਰਦਾ ਸੀ। ਮੈਂ ਕਹਿੰਦਾ ਸੀ ਜਦੋਂ ਅਸੀਂ ਗੁਰੂ ਘਰ ਚੋਂ ਸੇਵਾ ਲੈਂਦੇ ਆ, ਫਿਰ ਅਸੀਂ ਗੁਰੂ ਦੇ ਸੇਵਾਦਾਰ ਹੋਈਏ, ਲੀਡਰਾਂ ਦੇ ਸੇਵਾਦਾਰ ਨਾ ਹੋਈਏ। ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਮੁਲਾਜ਼ਮਾਂ ਦੇ ਨਾਲ ਧੱਕਾ ਹੁੰਦਾ ਤੇ ਬਹੁਤ ਸਾਰੇ ਲੀਡਰਾਂ ਦੀ ਚਾਲਪਲੂਸੀ ਕਰਦੇ ਆ, ਔਰ ਮੈਂ ਉਸ ਟਾਈਮ ਵੀ ਉਸ ਚੀਜ਼ ਦਾ ਵਿਰੋਧ ਕੀਤਾ ਸੀ।
ਤੁਹਾਡੇ ਨਾਲ ਧੱਕਾ ਕੀ ਹੋਇਆ ਸੀਗਾ?
ਔਰ ਮੈਂ ਕਹਿੰਦਾ ਸੀ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਵੇਖੋ, ਜਿੱਥੇ ਮੇਰੀ ਡਿਊਟੀ ਸੀ ਉੱਥੋਂ ਦਾ ਰਿਕਾਰਡ ਤੁਸੀਂ ਫੋਲ ਲਿਓ, ਗੁਰਦੁਆਰਾ ਮਾਓ ਸਾਹਿਬ, ਉੱਥੇ ਸ਼ਰਾਬ ਪੀਂਦੇ ਬੰਦੇ ਫੜੇ ਗਏ। ਇਹ ਮੈਂ ਕਹਿੰਦਾ ਸੀ ਵੀ ਸ਼੍ਰੋਮਣੀ ਕਮੇਟੀ 'ਚ ਇਹ ਗੱਲ ਚੱਲਦੀ ਆ, ਸ਼੍ਰੋਮਣੀ ਕਮੇਟੀ ਸਾਰੇ ਸ਼ਰਾਬ ਨਹੀਂ ਪੀਂਦੇ, ਪਰ ਜਿਹੜੇ ਇਹਨਾਂ ਦੇ ਤਾਨਾਸ਼ਾਹੀ ਲੋਕਾਂ ਦੇ ਨਾਲ ਜੁੜੇ ਆ ਉਹ ਆਪਣੀਆਂ ਮਨਮਾਈਆਂ ਕਰਦੇ ਆ, ਔਰ ਮੈਂ ਉਹਨਾਂ ਦਾ ਵਿਰੋਧ ਕਰਦਾ ਸੀ। ਔਰ ਮੈਂ ਫਿਰ ਉੱਥੇ ਕਿਹਾ ਸੀ ਵੀ ਜਿਵੇਂ ਅਸੀਂ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਾਉਂਦੇ ਆ, ਬਹੁਤ ਸਾਰੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਗੁਰਸਿੱਖ ਬੈਠੇ ਆ, ਪਾਠੀ ਸਿੰਘ ਵੀ ਹੈਗੇ ਆ, ਤੁਸੀਂ ਉਹਨਾਂ ਨੂੰ ਡਿਊਟੀਆਂ ਦਿਓ, ਤੁਸੀਂ ਥੋੜੇ ਮੁਲਾਜ਼ਮ ਰੱਖ ਕੇ ਗੋਲਕ ਬਚਾ ਕੇ ਔਰ ਪਾਠਾਂ ਦਾ ਖੰਡਨ ਕਰਦੇ ਜੋ, ਕਿਉਂਕਿ ਮੈਂ ਉੱਥੇ ਡਿਊਟੀਆਂ ਦੇ ਸੁੱਤੇ ਪਾਠੀ ਫੜੇ ਵੀ ਸੀ। ਔਰ ਇਹਨਾਂ ਨੇ ਮੇਰੀ ਗੱਲ ਨੂੰ ਦੇਖਿਆ ਕਿ ਇਹ ਬੰਦਾ ਤਾਂ ਹਰ ਗੱਲ ਤੋਂ ਘੇਰਿਆ ਨਹੀਂ ਜਾ ਰਿਹਾ। ਮੈਨੂੰ ਪਤਾ ਸੀ ਇਹ ਮੈਨੂੰ ਇਲਜ਼ਾਮਬਾਜ਼ੀ ਲਾ ਕੇ ਬਾਹਰ ਕੱਢਣਗੇ, ਔਰ ਮੈਂ ਉੱਥੋਂ ਰਾਤ 12 ਵਜੇ ਅਸਤੀਫਾ ਦੇ ਕੇ ਨਿਕਲਿਆ ਸੀ। ਮੈਂ ਅੱਜ ਪਹਿਲੇ ਦਿਨ ਇਹ ਗੱਲ ਸ਼ੇਅਰ ਕਰ ਰਿਹਾ ਵਾਂ ਕਿ ਇਹ ਸ਼੍ਰੋਮਣੀ ਕਮੇਟੀ ਤਾਨਾਸ਼ਾਹੀ ਰਵੱਈਆ ਦਿਖਾ ਰਹੀ ਹੈ, ਜਿੱਥੇ ਨਿਮਰਤਾ ਦਿਖਾਈ ਜਾਣੀ ਸੀ ਉੱਥੇ ਧੱਕਾਸ਼ਾਹੀ। ਔਰ ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਵਾ, ਔਰ ਜਥੇਦਾਰਾਂ ਨੂੰ ਉਤਾਰਨ ਦੇ ਵਿੱਚ ਸਾਰੀਆਂ ਪੰਜਾਬ ਦੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸਿੱਖ ਜਥੇਬੰਦੀਆਂ ਦਾ ਵਿਰੋਧ ਆ। ਔਰ ਮੈਂ ਇਹਨਾਂ ਲਾਣੇ ਕੋ ਪੁੱਛਣਾ ਚਾਹੁੰਦਾ, ਬਾਦਲ ਪਰਿਵਾਰ ਕੋ ਵੀ, ਇਹ ਜਿਹੜਾ ਸਾਰਾ ਟੋਲਾ ਵਾ, ਕਿ ਤੁਸੀਂ ਪਹਿਲਾਂ ਤਾਂ ਗਲਤੀਆਂ ਕੀਤੀਆਂ, ਮਾਫੀ ਅਕਾਲ ਤਖਤ ਸਾਹਿਬ ਤੋਂ ਮੰਗ ਲਈ, ਹੁਣ ਜਿਹੜੀਆਂ ਗਲਤੀਆਂ ਕਰ ਰਹੇ ਹੋ ਸਿੱਧੀ ਅਕਾਲ ਤਖਤ ਸਾਹਿਬ ਨਾਲ ਟੱਕਰ, ਗੁਰੂ ਕੀ ਸਾਧ ਸੰਗਤ ਨਾਲ ਸਿੱਧੀ ਟੱਕਰ, ਇਹਦੀ ਮਾਫੀ ਕਿੱਥੋਂ ਮੰਗੋਗੇ?
ਕਹਿੰਦੇ ਜੀ ਸਿੱਖ ਪੰਥ ਨੇ ਤੇ ਜਿਹੜਾ ਫੈਸਲਾ ਉਹਨੂੰ ਪ੍ਰਵਾਨ ਕੀਤਾ, ਪਰ ਜਿਹੜੀਆਂ ਕੁਝ ਬੀਜੇਪੀ ਦੀ ਕਹਿੰਦੀਆਂ ਜਿਹੜੀਆਂ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ ਸਿੱਖ ਸੰਗਤਾਂ ਮੰਨਦੀਆਂ ਨਜ਼ਰ ਆਉਂਦੀਆਂ, ਤਾਂ ਕੁਝ ਕੁ ਜਥੇਬੰਦੀਆਂ ਜਿਹੜੀਆਂ ਬੀਜੇਪੀ ਦੇ ਇਸ਼ਾਰੇ ਤੇ ਇਸ ਤਰ੍ਹਾਂ ਦਾ ਕੰਮ ਕਰ ਰਹੀਆਂ, ਕੁਝ ਕੁ ਜਥੇਬੰਦੀਆਂ ਦਾ ਨਾਂ ਲੈਂਦੇ।
ਉਲਟਾ ਚੋਰ ਕੋਟ ਕੋ ਦਾਂਤੇ। ਮੈਂ ਪੁੱਛਣਾ ਚਾਹੁੰਦਾ ਵਾਂ, ਸਾਰੀ ਉਮਰ ਵਜ਼ੀਰੀਆਂ ਹੰਢਾਈਆਂ, ਉਹ ਤੇ ਇਹੋ ਹੀ ਇੰਨੇ ਮਾੜੀ ਹਰਕਤ ਆ ਗਏ ਜੋ ਇੰਨੇ ਗਿਰ ਗਏ ਜੋ ਜ਼ਮੀਰ ਤੋਂ। ਉਹ ਯਾਰ ਸਾਰੀ ਉਮਰ ਵਜ਼ੀਰੀਆਂ ਹੰਢਾ ਕੇ ਅੱਜ ਤੁਸੀਂ ਅਕਾਲ ਤਖਤ ਸਾਹਿਬ ਨੂੰ ਬੀਜੇਪੀ ਬਣਾਤਾ, ਅੱਜ ਤੁਸੀਂ ਆਹ ਜਿਹੜੀਆਂ ਸੰਗਤਾਂ ਆਈਆਂ ਸਾਰਿਆਂ ਨੂੰ ਬੀਜੇਪੀ ਬਣਾ ਦਿੱਤਾ। ਮੈਂ ਵਿਰੋਧ ਉਹਨਾਂ ਲੋਕਾਂ ਦਾ ਵੀ ਕਰਦਾ ਵਾਂ ਜਿਨ੍ਹਾਂ ਨੇ ਬਹੁਤ ਚਿਰ ਚੁੱਪ ਧਾਰ ਕੇ ਬੈਠੇ, ਪਰ ਮੈਂ ਕਹਿੰਦਾ ਦੇਰ ਆਵੇ ਦਰੁਸਤ ਆਵੇ। ਅੱਜ ਜੇ ਉਹਨਾਂ ਨੂੰ ਜਾਗ ਆਈ ਆ ਤੇ ਅਸੀਂ ਉਹਨਾਂ ਦੇ ਨਾਲ ਡਟ ਕੇ ਖਲੋਤੇ ਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਸ਼੍ਰੋਮਣੀ ਕਮੇਟੀ ਹੁਣ ਇਹਨਾਂ ਦੇ ਕਬਜ਼ੇ 'ਚ ਨਹੀਂ ਰਹਿਣੀ, ਨਾ ਸਿੱਖ ਸੰਗਤਾਂ ਨੇ ਰਹਿਣ ਦੇਣੀ ਆ। ਕੋਈ ਵੀ ਸੱਚਾ ਸੁੱਚਾ ਸਿੱਖ ਇਸ ਚੀਜ਼ ਲਈ ਅਗਵਾਈ ਕਰਕੇ ਅੱਗੇ ਤੁਰ ਜੇ, ਲੋਕਾਂ ਨੇ ਉਹਨਾਂ ਨੂੰ ਸਾਥ ਦੇਣਾ ਹੀ ਦੇਣਾ ਵਾ। ਪਰ ਇੱਕ ਗੱਲ ਮੈਂ ਕੌਮ ਨੂੰ ਕਹਿਣਾ ਚਾਹੁੰਦਾ ਵਾਂ, ਕਿਤੇ ਤੁਸੀਂ ਚੁਕੰਨੇ ਮਚਲੇ ਔਰ ਜਿਹੜੇ ਗੁੰਮਰਾਹ ਕਰਨ ਵਾਲੇ ਲੋਕਾਂ ਦੇ ਕਾਬੂ ਨਾ ਆ ਜਿਓ। ਮੈਂ ਦੱਸਣਾ ਚਾਹੁੰਦਾ ਵਾਂ, 10 ਤਰੀਕ ਨੂੰ 10 ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਫਰਵਰੀ 10 ਨੂੰ ਆ ਕੇ ਗਿਆ ਸੀ ਔਰ ਉੱਥੇ ਇਹ ਮੰਗ ਕੀਤੀ ਸੀ, ਮੈਨੂੰ ਜਥੇਦਾਰਾਂ ਦਾ ਕਸੂਰ ਦੱਸੋ, ਜਥੇਦਾਰਾਂ ਦਾ ਗੁਨਾਹ ਦੱਸੋ, ਉਹਨਾਂ ਨੂੰ ਕਿਹੜੀ ਗੱਲ ਤੋਂ ਹਟਾਇਆ ਗਿਆ। ਔਰ ਮੇਰੀ ਵੀਡੀਓ ਬਹੁਤ ਸਾਰੀਆਂ ਲੋਕਾਂ ਨੇ ਦੇਖੀ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਦੇਖੀ। ਮੈਂ ਉਹਨਾਂ ਲੋਕਾਂ ਨੂੰ ਵੀ ਤਾੜਨਾ ਕਰਦਾ ਵਾਂ ਜਿਹੜੇ ਅੰਦਰ ਬਹਿ ਕੇ ਆਪਣੇ ਆਪ ਨੂੰ ਪੰਥ ਦੇ ਪਹਿਰੇਦਾਰ ਕਹਾਉਂਦੇ ਆ, ਉਹ ਗੱਲਾਂ ਜਿਹੜਾ ਗੁੰਮਰਾਹ ਕਰਨ ਵਾਲੀਆਂ ਨਾ ਕਰਨ। ਉਹ ਹੀ ਅੱਜ ਇਹ ਸਿੱਖਾਂ ਨੂੰ ਆਰਐਸਐਸ ਨਾਲ ਜੋੜ ਰਹੇ ਆ। ਉਹ ਹੀ ਇਹ ਸਿਰਫ ਸਾਰੇ, ਮੈਂ ਕਹੂੰਗਾ, ਸਿੱਖ ਉਦੋਂ ਕਦੀ ਨਹੀਂ ਹਾਰੂਗਾ ਜਿੱਦਣ ਉਹ ਆਪਣਾ ਸਵਾਰਥ ਛੱਡ ਦੂਗਾ। ਇਹ ਸਾਰੇ ਸਵਾਰਥੀ ਬੈਠੇ ਆ।
ਅੱਜ ਦੇ ਲੱਗਦਾ ਅੱਜ ਦੇ ਪ੍ਰਦਰਸ਼ਨ ਤੋਂ ਬਾਅਦ ਲੱਗਦਾ ਕੰਨ ਤੇ ਜੂੰ ਸਰਕ ਸਕਦੀ ਆ?
ਇਹ ਜੀ ਅਸੀਂ ਹੁਣ ਕੰਨ ਤੇ ਜੂ ਜਿਹੜੀ ਆ, ਮੈਂ ਤੁਹਾਨੂੰ ਕਹਿ ਦਿੱਤਾ, ਸਿੱਖ ਕੌਮ ਜਾਗੀ ਆ। ਇਹਨੇ ਤੇ ਵੱਡਿਆਂ ਵੱਡਿਆਂ ਦੇ ਕੰਨ ਜਿਹੜੇ ਖੋਲ ਦਿੱਤੇ, ਤੇ ਹੈ ਹੀ ਕੁਛ ਨਹੀਂ ਗੇ। ਇਹ ਸਿੱਖ ਨੇ ਪੈਦਾ ਕੀਤੇ, ਸਿੱਖਾਂ ਨੇ ਪੈਦਾ ਕੀਤੇ ਸੀ, ਸਾਡੇ ਕੋਲੋਂ ਵੋਟਾਂ ਲੈ ਲੈ ਕੇ ਬਣੇ ਆ ਔਰ ਸਿੱਖਾਂ ਨੇ ਇਹਨਾਂ ਨੂੰ ਪਰੇ ਕਿਨਾਰਾ ਕਰ ਦੇਣਾ ਵਾ। ਜਿਹੜਾ ਉਂਗਲ ਫੜ ਕੇ ਤੋਰਨਾ ਜਾਣਦਾ ਹੁੰਦਾ ਨਾ, ਉਹ ਪਿੱਛੇ ਕਰਨਾ ਵੀ ਜਾਣਦਾ ਹੁੰਦਾ। ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਵਾ, ਸਿੱਖ ਕੌਮ ਨਾਲ ਮੱਥਾ ਲਾਇਆ ਵਾ। ਆਹ ਆਉਣ ਵਾਲੀ ਜਿਹੜੀ ਸਿੱਖ ਕੌਮ ਆ, ਤੁਸੀਂ ਇਹਨਾਂ ਨੂੰ ਆਰਐਸਐਸ ਕਹਿੰਦੇ ਜੋ? ਤੁਸੀਂ ਇਹਨਾਂ ਨੂੰ ਆਰਐਸਐਸ ਕਹਿੰਦੇ ਜੋ, ਜਿਹੜੇ ਅੱਜ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ? ਉਹ ਤੁਸੀਂ ਸਾਰੀ ਉਮਰ ਗੁਰੂ ਘਰ ਦੀ ਗੋਲਕ ਖਾਧੀ, ਸਾਰੀ ਉਮਰ ਤੁਸੀਂ ਗੋਲਕਾਂ ਹੰਢਾਈਆਂ ਤੇ ਤੁਸੀਂ ਅੱਜ ਸਿੱਖਾਂ ਨੂੰ ਆਰਐਸਐਸ ਕਹਿ ਰਹੇ ਜੋ। ਮੇਰੇ ਨਾਲ ਕਿਤੇ ਬਹਿ ਕੇ ਡਿਬੇਟ ਕਰ ਲੈਣ ਜਿੰਨੇ ਚੱਕੜਾ ਚੌਧਰੀ ਆ, ਉਹ ਬਲਾਤਕਾਰੀ ਤੁਸੀਂ ਨਾਲ ਰੱਖੇ ਆ।
ਕਿਹਦੀ ਗੱਲ ਕਰਦੇ ਹੋ?
ਸੁੱਚਾ ਸਿੰਘ ਲੰਗਾਹ ਕੀ ਹੈ? ਨਹੀਂ ਦੁਨੀਆ ਨੂੰ ਜੱਗ ਜ਼ਾਹਰ ਬਲਾਤਕਾਰੀ ਆ ਔਰ ਉਹਨੂੰ ਅੱਗੇ ਕਰ ਦਿੱਤਾ ਵੀ ਤੂੰ ਸਿੱਖਾਂ ਨੂੰ ਤਗੜਾ ਹੋ ਕੇ ਭੰਡ। ਉਹ ਜਿਹੜਾ ਬੇਸ਼ਰਮ ਹੋਣੀ ਚਾਹੀਦੀ, ਬੇਸ਼ਰਮੋ ਤੁਸੀਂ ਬਰਗਾੜੀ ਦੇ ਮੋਚਲੇ ਤੇ ਸਿੱਖਾਂ ਨੂੰ ਇਲਜ਼ਾਮ ਦੇ ਦਿੱਤਾ ਵੀ ਸਿੱਖਾਂ ਨੇ ਪੁਲਿਸ ਨਾਲ ਧੱਕੇਸ਼ਾਹੀ ਕੀਤੀ ਆ। ਹਜੇ ਦੁਨੀਆ ਦੇ ਵਿੱਚ ਜੱਗ ਜ਼ਾਹਰ ਰਿਹਾ ਕਿ ਉੱਥੇ ਪੁਲਿਸ ਨੇ ਧੱਕਾ ਕੀਤਾ ਵਾ।
ਕੀ ਸੋਚਦੇ ਹੋ ਕਿ ਜਿਹੜੇ ਜਥੇਦਾਰ ਸਾਹਿਬਾਨ ਪਹਿਲਾਂ ਲਾਹੇ ਗਏ ਆ, ਉਸ ਤੋਂ ਬਾਅਦ ਨਵੇਂ ਜਥੇਦਾਰ ਇਹ ਵੀ ਚੋਰੀ ਛਿਪੇ ਦਾ ਜਿਹੜਾ ਸਮਾਂ ਦੇ ਕੇ ਚੋਰੀ ਛਿਪੇ ਤਰੀਕੇ ਦੇ ਨਾਲ ਲਾਏ ਗਏ ਆ, ਕੀ ਲੱਗਦਾ ਕਿ ਕੌਮ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਹੈ, ਉਹਨਾਂ ਨਵੇਂ ਜਥੇਦਾਰਾਂ ਨੂੰ?
ਕੌਮ ਕਦੀ ਪ੍ਰਵਾਨ ਨਹੀਂ ਕਰੂਗੀ। ਔਰ ਬਾਦਲ ਪਰਿਵਾਰ ਔਰ ਇਹ ਸਾਰਾ ਲੁੰਗ ਲਾਣਾ ਚੋਰਾਂ ਦਾ, ਇਹਨਾਂ ਨੇ ਤਹੱਈਆ ਕਰ ਲਿਆ ਵਾ ਵੀ ਅਸੀਂ ਸਿੱਖਾਂ ਦਾ ਜਿਹੜਾ ਨਿਰੋਲ ਇਤਿਹਾਸ ਹੈ ਉਹ ਰਹਿਣ ਨਹੀਂ ਦੇਣਾ। ਇਹ ਕੀ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦੇ ਵੀ ਸਾਡੇ ਜਥੇਦਾਰ ਰਾਤ ਨੂੰ 1 ਵਜੇ 3 ਵਜੇ ਲਾਏ ਜਾਂਦੇ ਆ? ਉਹ ਯਾਰ, ਸਾਡੀ ਮਾਨ ਮਰਜ਼ਾਦਾ ਜਥੇਦਾਰਾਂ ਦੀ, ਸਾਡੀ ਕੋਈ ਪਰੰਪਰਾ ਵਾ। ਇਹ ਤਾਂ ਮੈਂ ਤਾਂ ਇਹ ਕਹਿੰਦਾ ਕਿ ਐਡੇ ਨਿਸ਼ਰਮ ਹੋ ਗਏ ਵੀ ਇਹਨਾਂ ਨੇ ਜਿਹੜਾ ਸਿਆਸਤ ਦਾ ਕੁੰਡਾ ਸੀ ਉਹ ਧਰਮ ਤੇ ਰੱਖ ਦਿੱਤਾ। ਹਮੇਸ਼ਾ ਧਰਮ ਦਾ ਕੁੰਡਾ ਸਿਆਸਤ ਦੇ ਉੱਤੇ ਰਿਹਾ ਵਾ। ਮੀਰੀ ਤੇ ਪੀਰੀ ਦਾ ਸਿਧਾਂਤ ਆ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਜੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਜਿਹਦਾ ਤਖਤ ਆ ਫਿਕਰ ਉਹਨੂੰ ਵੀ ਆ। ਔਰ ਜਿਹੜਾ ਤਖਤ ਤੇ ਬੈਠਾ ਸੀ ਨਾ, ਪੈਂਦੇ ਖਾਨ ਨੂੰ ਪੁੱਤ ਬਣਾ ਕੇ ਪਾਲਿਆ ਸੀ ਨਾ, ਅਖੀਰ ਜਦੋਂ ਹੰਕਾਰ ਲੈ ਕੇ ਆਇਆ ਫਿਰ ਉਹਨੂੰ ਮਾਰਿਆ ਵੀ। ਇਹ ਇਤਿਹਾਸ ਦੇ ਰਿਲੇਟਡ ਚੱਲਣ, ਇਹ ਆਪਣੀਆਂ ਮਚਲੀਆਂ ਗੱਲਾਂ ਤੇ ਨਾ ਚੱਲਣ। ਇੱਥੇ ਰਾਜਨੀਤੀ ਨਹੀਂ ਚੱਲਦੀ, ਇੱਥੇ ਹੱਕ ਤੇ ਸੱਚ ਦੇ ਫੈਸਲੇ ਹੁੰਦੇ ਆ। ਇਹ ਤਖਤ ਗੁਰੂ ਹਰਗੋਬਿੰਦ ਪਾਤਸ਼ਾਹ ਚਲਾ ਰਹੇ ਆ, ਇਹਦੀ ਅਗਵਾਈ ਉਹ ਹੀ ਕਰ ਰਹੇ ਆ। ਬੰਦਾ ਤਾਂ ਇੱਕ ਜਰੀਆ ਵਾ, ਜਥੇਦਾਰ ਤਾਂ ਇੱਕ ਜਰੀਆ ਵਾ। ਮੈਂ ਕਹੂੰਗਾ ਜੇ ਜਥੇਦਾਰ ਜਾਗੇ ਆ ਨਾ, ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮਾਧਿਅਮ ਦੇ ਜਰੀਏ, ਕਿ ਮੈਂ ਇੱਕ ਵਾਰੀ ਨਾਨਕ ਸ਼ਾਹ ਫਕੀਰ ਫਿਲਮ ਔਰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਔਰ ਜਿਹੜੇ ਸਿੰਘ ਜੂਨ 1984 ਸ਼ਹੀਦ ਆਏ ਆ ਉਹਨਾਂ ਦੇ ਵਾਸਤੇ ਔਰ ਪਿੰਡਾਂ ਦੇ ਗ੍ਰੰਥੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ, ਉਹਨਾਂ ਦੇ ਵਾਸਤੇ ਮੈਂ ਇੱਕ ਮੰਗ ਪੱਤਰ ਲੈ ਕੇ ਆਇਆ ਸੀ ਕਿ ਉਹਨਾਂ ਵਾਸਤੇ ਸ਼੍ਰੋਮਣੀ ਕਮੇਟੀ ਇੱਕ ਵੱਖਰਾ ਬਜਟ ਰੱਖੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਲਿਖਾਈ, ਦਵਾਈ ਦਾ ਖਰਚਾ ਚੁੱਕੇ। ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਪਰ
ਰੱਖ ਲਿਆ ਫਿਰ, ਰੱਖ ਲਿਆ ਫਿਰ ਉਹਨਾਂ ਨੇ?
ਨਹੀਂ ਜੀ, ਮੈਨੂੰ ਗੁਰਬਚਨ ਸਿੰਘ ਨੇ ਇੱਕ ਗੱਲ ਕਹੀ, ਮੈਨੂੰ ਉਹ ਗੱਲ ਅੱਜ ਯਾਦ ਆਉਂਦੀ ਆ ਤੇ ਮੈਂ ਉਹਦੇ ਤੇ ਪਹਿਰਾ ਦੇ ਰਿਹਾ ਵਾਂ। ਇਸੇ ਅੰਦੋਲਨ ਚ ਆਉਣ ਦਾ ਮਤਲਬ, ਇਸ ਸੰਘਰਸ਼ ਚ ਆਉਣ ਦਾ ਮਤਲਬ ਇਹ ਆ, ਜਥੇਦਾਰ ਨੇ ਮੈਨੂੰ ਗੱਲ ਕਹੀ, ਅਸੀਂ ਤਾਂ ਕੁਛ ਕਰੀਏ, ਸਾਡਾ ਕੌਮ ਨਹੀਂ ਸਾਥ ਦਿੰਦੀ। ਮੈਂ ਕਹਿੰਦਾ ਜੀ ਅੱਜ ਹਰਪ੍ਰੀਤ ਨੇ, ਅੱਜ ਰਘਬੀਰ ਸਿੰਘ ਨੇ, ਅੱਜ ਇਹਨਾਂ ਸਿੰਘਾਂ ਨੇ, ਜਥੇਦਾਰਾਂ ਨੇ ਕੁਛ ਕੀਤਾ ਤੇ ਕੌਮ ਨੂੰ ਤਨੋਂ ਮਨੋਂ ਸਾਥ ਦੇਣ ਦੀ ਲੋੜ ਆ। ਅਸੀਂ ਇਹ ਨਾ ਵੇਖੀਏ ਫਲਾਣਾ ਤੁਰ ਰਿਹਾ, ਇਹ ਵੇਖੀਏ ਤਖਤ ਜਿਹੜਾ ਵਾ ਕਿਸੇ ਇੱਕ ਬੰਦੇ ਨੂੰ ਸਮਰਪਿਤ ਨਹੀਂਗਾ, ਇਹ ਤਖਤ ਸੱਚੀ ਸਮੁੱਚੀ ਕੌਮ ਦਾ ਵਾ, ਵਿਦੇਸ਼ਾਂ ਤੋਂ ਬਾਹਰ ਬੈਠੇ ਲੋਕਾਂ ਦਾ ਵੀ ਆ। ਜਿਹੜੇ ਇੱਥੇ ਬੈਠੇ ਬਾਹਰਲੀਆਂ ਸਟੇਟਾਂ ਦੇ ਲੋਕਾਂ ਨੇ ਆਣ ਕੇ ਮੰਗ ਕੀਤੀ ਸੀ ਵੀ ਅਸੀਂ ਤਖਤ ਦੀ ਮਾਨ ਮਰਜ਼ਾਦਾ ਨਹੀਂ ਖਰਾਬ ਹੋਣ ਦੇਵਾਂਗੇ। ਇਹਦੇ ਲਈ ਅਸੀਂ ਇਨ ਬਿਨ ਪਹਿਰਾ ਦਿੰਦੇ ਰਵਾਂਗੇ ਔਰ ਜਿੰਨਾ ਚਿਰ ਅਸੀਂ ਬਹਾਲ ਨਹੀਂ ਕਰਾ ਲੈਂਦੇ ਚੋਰਾਂ ਤੋਂ, ਓਨਾ ਚਿਰ ਅਸੀਂ ਡਟ ਕੇ ਲੜਦੇ ਰਵਾਂਗੇ।
ਸੰਗਤ ਦੀਆਂ ਭਾਵਨਾਵਾਂ ਨੇ ਤਾਂ ਉਹਨਾਂ ਦੇ ਅਨੁਸਾਰ ਇੱਕ ਸ਼ਖਸੀਅਤ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇੱਧਰ ਜਥੇਬੰਦੀਆਂ ਦੇ ਵੱਲੋਂ, ਦਮਦਮੀ ਟਕਸਾਲ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।